ਲਓ ਜੀ, ਜੈਸਮੀਨ ਹੋ ਗਈ ਥੋੜ੍ਹੀ ਜਿਹੀ ਢਿੱਲੀ। ਢਿੱਲੀ ਤਾਂ ਵੈਸੇ ਦੋ ਤਿੰਨ ਦਿਨਾਂ ਤੋਂ ਤੀ, ਤੇ ਅੱਜ ਹੁਣ ਪਹੁੰਚੇ ਹਾਂ ਜੀ ਬਲਾਚੌਰ। ਬਲਾਚੌਰ ਹੁਣ ਡਰਿਪ ਲੱਗੀ ਹੈ। ਮਹਾਰਾਜ ਕਰੇ ਕਿਰਪਾ, ਜਲਦੀ ਠੀਕ ਹੋਵੇ। ਕੋਈ ਨਹੀਂ, ਹੋ ਜਾਣਾ ਠੀਕ ਜਲਦੀ। ਜੈਸਮੀਨ ਸਾਡੀ ਭਾਈ ਹਰਗੁਣ ਕੋਲ ਵੀ ਜਾ ਨਹੀਂ ਸਕਦੀ ਜਦ ਤੱਕ ਬਿਮਾਰ ਹੈ। ਇਹ ਸਗੋਂ ਅੱਧਾ ਦੁੱਖ ਤਾਂ ਇਹਨੂੰ ਹਰਗੁਣ ਦਾ ਹੋਇਆ ਵਾ। ਇੱਧਰ ਮਿਲੋ ਜੀ ਪ੍ਰਾਹੁਣਾ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ।
ਜੀਜਾ ਜੀ ਨੂੰ ਵੀ ਖੇਚਲ ਦਿੱਤੀ ਵਿਹਲੀ ਅਸੀਂ।
ਕਾਹਦੀ ਖੇਚਲ ਹੈ?
ਖੇਚਲ ਹੀ ਆ, ਹੋਰ ਕਿਆ। ਨਠਾਏ ਟਾਈਮ ਪਰ।
ਮਰੀਜ਼ ਠੀਕ ਹੋਣਾ ਚਾਹੀਦਾ।
ਹਾਂ, ਇਹ ਤਾਂ ਹੈ। ਇਹ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਜੀ, 2 ਦਿਨ ਹੋ ਗਏ ਨਾ, ਹਰਗੁਣ ਕੋਲ ਜਾਣ ਤੇ ਵੀ ਵਿਚਾਰੀ ਉਹ ਹੋਈ ਵੀ ਆ।
ਚੱਲ ਕੋਈ।
ਇਹਦਾ ਦਿਲ ਤਾਂ ਬਹੁਤ ਕਰਦਾ, ਫਿਰ ਮੈਂ ਇਹਨੂੰ ਵੀਡੀਓ ਕਾਲ ਕਰਕੇ ਦਿਖਾ ਦਿੰਦਾ ਹੁੰਦਾ।
ਅੱਛਾ, ਉਹ ਤਾਂ ਮੰਮੀ ਕੋਲ ਹੋਣੀ ਹੈ।
ਉਹ ਹਰਗੁਣ ਹੈਗੀ ਮੰਮੀ ਕੋਲ, ਰੱਜੀ ਦੀਦੀ ਆਈ ਵੀ ਆ, ਉਹ ਸਾਂਭਦੀ ਆ ਵਿਚਾਰੀ, ਤਾਂ ਕਰਕੇ।
ਔਖਾ ਨਿਆਣੇ ਬਗੈਰ ਵੀ।
ਨਿਆਣੇ ਬਗੈਰ ਔਖਾ, ਪਰ ਨਿਆਣੇ ਦਾ ਹੁਣ ਜਦ ਕਿਤੇ ਮਾੜਾ ਮੋਟਾ ਰੋਂਦੀ ਰੂੰਦੀ ਆ, ਇਹਦਾ ਦਿਲ ਉਹ ਕਰਦਾ ਏ ਵੀ ਆ ਕਿਆ ਹੋ ਗਿਆ, ਏਦਾਂ ਹੋ ਜਾਂਦਾ। ਤੇ ਮਾਂ ਤਾਂ ਭਾਈ ਮਾਂ ਏ ਆ, ਹਨਾ। ਚਲੋ ਕੋਈ ਨਹੀਂ, ਹੋ ਜਾਣਾ ਮਾਲਕ ਨੇ। ਜੇ ਦੁੱਖ ਦਿੱਤਾ, ਉਹ ਵੀ ਮਾਲਕ ਨੇ ਹੀ ਦਿੱਤਾ, ਠੀਕ ਵੀ ਮਾਲਕ ਨੇ ਹੀ ਕਰਨਾ।
ਨਾ, ਅੱਜ ਫਰਕ ਸ਼ਾਮ ਤੱਕ ਪੈਣਾ, ਦੇਖੀਂ ਨੂੰ। ਅੱਧ ਨਾਲੋਂ ਵੱਧ ਫਰਕ ਪੈ ਜਾਣਾ।
ਚਲੋ ਦੇਖਦੇ ਆ, ਬਾਕੀ ਬਾਬਾ ਨਾਨਕ ਰੱਖੇ ਸੁੱਖ। ਸਪੈਸ਼ਲ ਲੈ ਕੇ ਆਏ ਆ ਜੈਸਮੀਨ ਨੂੰ ਬਲਾਚੌਰ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਇਸ ਵਾਰ ਨਵਾਂ ਸਾਲ, ਚਲੋ ਵੈਸੇ ਤਾਂ ਮਾਲਕ ਦੀ ਬਹੁਤ ਕਿਰਪਾ ਏ, ਬਹੁਤ ਵਧੀਆ ਚਲੋ ਚੱਲ ਰਿਹਾ ਹਨਾ, ਪਰ ਥੋੜਾ ਜਿਹਾ ਸਾਡੇ ਪਰਿਵਾਰ ਨੂੰ ਜੇ ਲਾਈਏ, ਚਾਹੇ ਇੱਧਰ ਵਾਲਾ ਪਰਿਵਾਰ ਲਾ ਲਓ, ਦੋਹੇ ਪਰਿਵਾਰਾਂ ਪਰ ਥੋੜੀ ਜਿਹੀ ਐਤਕੀ ਕਹਿ ਲਓ ਵੀ ਸੰਕਟ ਜਿਹਾ ਆਇਆ ਹੋਇਆ।
ਗ੍ਰਹਿ।
ਗ੍ਰਹਿ ਆਇਆ ਹੋਇਆ। ਗ੍ਰਹਿ ਚਲੋ ਸੰਕਟ ਵੀ ਨਹੀਂ ਕਹਿ ਸਕਦੇ।
ਗ੍ਰਹਿ ਵੀ ਨਹੀਂ, ਇੰਨਾ ਵੀ ਨਹੀਂ ਆਇਆ, ਚੱਲ ਸੁੱਖ ਦੀ ਹੈ।
ਵੀ ਚਲੋ ਜੇ ਦੁੱਖ ਆਉਂਦਾ ਕਹਿੰਦੇ ਵੀ ਸੁੱਖ ਦਾ ਆਵੇ, ਹਨਾ, ਵੀ ਜੇ ਦੁੱਖ ਆਇਆ ਚਲੋ ਸੁੱਖ ਵੀ ਆਊਗਾ।
ਮਾੜਾ ਮੋਟਾ ਦੁੱਖ ਸੁੱਖ ਤਾਂ ਬਣੇ ਵੀ ਆ।
ਤੁਹਾਨੂੰ ਪਤਾ ਹੀ ਹੈ ਜੀ ਵੀ ਜੈਸਮੀਨ ਸਾਡੀ ਚੱਲਦੀ ਆ ਜੀ ਥੋੜੀ ਜਿਹੀ ਢਿੱਲੀ। ਹੋਇਆ ਕਿਆ ਏ ਜੈਸਮੀਨ ਨੂੰ? ਜੈਸਮੀਨ ਦੇ ਨਿਕਲ ਆਈ ਜੀ ਮਾਤਾ। ਮਾਤਾ ਵੀ ਕਹਿ ਦਿੰਦੇ ਆਪਾਂ, ਹੁਣ ਹੋਰ ਏਰੀਏ 'ਚ ਸਾਨੂੰ ਨਹੀਂ ਪਤਾ ਵੀ ਤੁਸੀਂ ਕੀ ਕਹਿੰਦੇ ਹੋਣੇ, ਚਿਕਨ ਪੌਕਸ ਕਹਿ ਦਿੰਦੇ ਆ ਹਨਾ, ਵੀ ਚਿਕਨ ਪੌਕਸ ਵੀ ਕਹਿ ਦਿੰਦੇ ਆ, ਮਾਤਾ ਵੀ ਕਹਿ ਦਿੰਦੇ ਆ ਸਾਡੇ ਏਰੀਏ 'ਚ ਤਾਂ, ਤੇ ਮਾਈ ਨਿਕਲ ਗਈ ਆ ਉਹ ਵੀ ਕਹਿ ਦਿੰਦੇ ਆ ਹਨਾ, ਮਾਈ ਆਈ ਵੀ ਆ।
ਮਾਈ ਆਈ।
ਤੇ ਇਹਨੂੰ ਆਪਾਂ ਐ ਵੀ ਨਹੀਂ ਕਹਿ ਸਕਦੇ ਵੀ ਭਾਈ ਸੰਕਟ ਆਇਆ ਵਾ, ਸੌਰੀ ਇਹ ਪਹਿਲਾਂ ਕਹਿ ਹੋ ਗਿਆ, ਪਰ ਚਲੋ ਜੇ ਭਾਈ
ਸੰਕਟ ਤਾਂ ਹੈ, ਨਿਆਣੇ ਨਿਆਣੇ ਉਲਝ ਗਏ।
ਹਾਂ, ਨਿਆਣੇ ਸੰਕਟ, ਜਿਹੜੇ ਨਿਆਣੇ ਉਲਝੇ ਆ ਭਾਈ, ਉਹ ਚਲੋ ਸੰਕਟ ਹੀ ਆ, ਕਿਉਂਕਿ ਨੂਰ ਵੀ ਉਲਝ ਗਈ ਸਾਡੀ, ਨੂਰ ਉਲਝੀ ਵੀ, ਉਹ ਵੀ ਨਵੇਂ ਸਾਲ ਵਾਲੇ ਦਿਨ ਪਈ, ਤੇ ਸਾਡਾ ਵੀ ਨਵਾਂ ਸਾਲ, ਜਿਵੇਂ ਅਸੀਂ ਪਹਿਲਾਂ ਇੱਕ ਦਿਨ ਵੀਡੀਓ ਪਾਈ ਤੀ, ਸਾਡਾ ਨਵਾਂ ਸਾਲ ਵੀ ਹਸਪੀਟਲ ਵਿੱਚ ਚੜਿਆ ਜੀ ਜੈਸਮੀਨ ਨੂੰ।
ਉਲਝ ਗਏ, ਸੰਕਟ ਹੀ ਆ ਉਹ।
ਉਦੋਂ ਸਾਨੂੰ ਪਤਾ ਨਹੀਂ ਤਾਂ ਵੀ ਹੋਇਆ ਵਾ ਕਿਆ ਏ। ਉਦੋਂ ਇੱਕ ਤਾਂ ਇਹਦੇ ਸਿਰ ਵਿੱਚ ਚੀਸ ਪੈਂਦੀ ਸੀ ਜੈਸਮੀਨ ਦੇ, ਤੇ ਇੱਕ ਇਹਦਾ ਮੂੰਹ ਸੁੱਜ ਗਿਆ, ਪਹਿਲਾਂ ਸੁੱਜਿਆ ਬੁੱਲ, ਬੁੱਲ ਸੁੱਜ ਗਿਆ ਕਾਫੀ ਬੜਾ, ਤੇ ਫੇਰ ਇੱਕੋ ਲਖਤ ਇਹਨੂੰ ਕਾਂਬੇ ਵਾਲਾ ਬੁਖਾਰ ਚੜ੍ਹਦਾ ਤਾ। ਕਾਂਬਾ ਐ ਬੈਠੀ ਬੈਠੀ, ਨਾਰਮਲ ਬੈਠੀ ਬੈਠੀ ਨੂੰ ਇੱਕੇ ਲਖਤ ਕਾਂਬਾ ਛੱਡ ਜਾਂਦਾ ਤਾ। ਸਮਝ ਨਹੀਂ ਤੀ ਆਉਂਦੀ ਕੁਛ ਵੀ, ਵੀ ਹੋਇਆ ਕਿਆ। ਫਿਰ ਚਲੋ ਗਏ ਹਸਪੀਟਲ 'ਚ, ਉੱਥੇ ਉਹਨਾਂ ਨੇ ਪਹਿਲੇ ਦਿਨ ਤਾਂ ਇੰਜੈਕਸ਼ਨ ਲਾ ਕੇ ਭੇਜਤੇ, ਤੇ ਦੂਜੇ ਦਿਨ ਦਵਾਈ ਲੈਣ ਗਏ। ਉਦੋਂ ਥੋੜਾ ਜਿਹਾ ਫਿਰ ਸਾਨੂੰ ਪਈ ਜੀ ਸ਼ੱਕ ਵੀ ਇਹ ਵੀ ਕੁਛ ਹੋਰ ਹੈ, ਜਿੱਦਾਂ ਹੁਣ ਪਤਾ ਲੱਗਿਆ ਫਿਰ ਵੀ ਇਹ ਭਾਈ ਮਾਤਾ ਨਿਕਲ ਗਈ ਹੈ ਨਾ। ਫਿਰ ਅਸੀਂ ਜਦੋਂ ਇੱਥੇ ਮਤਲਬ ਇਲਾਜ ਅਸੀਂ ਸਾਰੇ ਤਰ੍ਹਾਂ ਦਾ ਹੀ ਕਰਾ ਲਿਆ, ਡਾਕਟਰੀ ਇਲਾਜ ਵੀ ਕਰਾਇਆ ਤੇ ਹੱਥ ਵਾਲਾ ਕਹਿੰਦੇ ਹੁੰਦੇ ਆ ਕਰਾਉਣਾ ਚਾਹੀਦਾ, ਉਹ ਵੀ ਕਰਵਾਇਆ। ਤੇ ਇੱਕ ਮਾਨੂਪੁਰ ਪਿੰਡ ਆ ਪੈਂਦਾ ਜੀ ਇਹ, ਕਹਿ ਲਓ ਵੀ ਤੁਸੀਂ ਖੰਨੇ ਦੇ ਏੜੇ ਗੇੜੇ ਪੈ ਜਾਂਦਾ ਪਿੰਡ ਇਹ। ਉੱਥੇ ਮਤਲਬ ਹੈ ਉੱਥੇ ਸ਼ੀਤਲਾ ਮਾਤਾ ਦਾ ਮੰਦਿਰ ਹੈ ਜੀ, ਉਧਰ ਜੈਸਮੀਨ ਬੈਠੀ ਹੈ ਜੀ।
ਸੀਤਲਾ ਮਾਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਫਿਲਹਾਲ ਚਲੋ ਅਸੀਂ ਉੱਧਰ ਨੂੰ ਜ਼ਿਆਦਾ ਕੈਮਰਾ ਨਹੀਂ ਘੁਮਾਉਂਦੇ। ਤੇ ਸ਼ੀਤਲਾ ਮਾਤਾ ਦਾ ਮੰਦਿਰ ਆ ਉੱਥੇ, ਬਹੁਤ ਮਾਨਤਾ ਜੀ ਉਸ ਮੰਦਿਰ ਦੀ, ਬਹੁਤ ਲੋਕ ਆਉਂਦੇ ਆ। ਮਤਲਬ ਮੈਂ ਤਾਂ ਚਲੋ ਪਹਿਲੀ ਵਾਰ ਗਿਆ ਸੀ, ਗਏ ਪੁੱਛ ਗਿੱਛ ਕੇ ਬਹੁਤ। ਮੰਮੀ ਉੱਥੇ ਦੇਖ ਲੈ ਤੂੰ ਇੰਨੀ ਮਾਨਤਾ ਨਾ, ਉੱਦਣ ਜਿੱਦਣ ਅਸੀਂ ਗਏ ਤੇ ਦੋ ਤਿੰਨ ਗੱਡੀਆਂ ਲੋਕ ਨਵੀਆਂ ਲਿਆਏ, ਉੱਥੇ ਅਰਦਾਸ ਕਰਾ ਕੇ ਗਏ।
ਅੱਛਾ। ਅੱਛਾ।
ਇੰਨੀ ਮਾਨਤਾ ਉਸ ਮੰਦਿਰ ਦੀ।
ਹੋ ਜਾਂਦੀ ਨਾ ਜਿੱਦਾਂ ਜਿੱਦਾਂ ਕਿਸੇ ਨੂੰ ਫਰਕ ਪੈਂਦਾ ਏ।
ਹਾਂ, ਜਿਹੜਿਆਂ ਦੀਆਂ ਭਾਈ ਉੱਥੇ ਸੁੱਖਾਂ ਬਾਹਰ ਆਈਆਂ ਵੀਆਂ, ਅਗਲਾ ਉਧਰ ਨੂੰ ਜੁੜਦਾ ਹਨਾ ਵੀ ਚਲੋ ਹਰੇਕ ਦੀ ਹੁਣ ਜਿਹੜੇ ਆਪਣੇ
ਹਾਂ,
ਆਪਣੀ ਸ਼ਰਧਾ।
ਆਪਣੀ ਆਪਣੀ ਸ਼ਰਧਾ ਹੈ, ਜਿਹੜੇ ਮੰਨਦੇ ਆ ਭਾਈ ਉਹ ਮੰਨਦੇ ਵੀ ਬਹੁਤ ਆ ਹਨਾ। ਤੇ ਬਹੁਤ ਦੁਨੀਆ ਹੋਊਗੀ ਕਿ ਜੇ ਉੱਥੇ ਸਾਨੂੰ ਇਹ ਤਾਂ ਇਹ ਸੁਣਨੇ ਨੂੰ ਮਿਲਿਆ, ਕਹਿੰਦੇ ਵੀ ਬਾਹਰ ਤੇ ਵੀ ਲੋਕ ਆ ਕੇ ਉੱਥੇ ਮੱਥਾ ਟੇਕ ਕੇ ਜਾਂਦੇ ਆ।
ਅੱਛਾ।
ਜਿੱਦਾਂ ਹੁਣ ਜੇ ਕਿਸੇ ਦੇ ਮਾਈ ਨਿਕਲ ਆਈ ਜਾਂ ਕੋਈ ਏਦਾਂ ਦਾ ਹਨਾ ਸਿਸਟਮ ਆ, ਤਾਂ ਮਤਲਬ ਬਹੁਤ ਦੁਨੀਆ ਆਉਂਦੀ ਆ। ਐਤਵਾਰ ਨੂੰ ਤਾਂ ਕਹਿੰਦੇ ਬਹੁਤ ਜ਼ਿਆਦਾ ਰਸ਼ ਹੁੰਦਾ।
ਅੱਛਾ।
ਹਾਂ, ਉੱਦਣ ਜਿੱਦਣ ਅਸੀਂ ਗਏ ਤੇ ਅਸੀਂ ਇੱਕ ਤਾਂ ਗਏ ਸ਼ਾਮ ਨੂੰ, ਤਾਂ ਵੀ ਮੇਰੇ ਖਿਆਲ ਨਾਲ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ 200-250 ਬੰਦਾ ਹੋਣਾ ਜੀ।
ਤੇ
ਦੋ ਤਾਂ 250 ਨਹੀਂ ਤਾਂ 100-150 ਬੰਦਾ ਤਾਂ ਹੈਗਾ ਹੀ ਤਾਂ। ਲੋਕ ਆਈ ਜਾਂਦੇ ਜਾਈ ਜਾਂਦੇ ਆਈ ਜਾਂਦੇ, ਇੱਕ ਗੱਡੀ ਆ ਗਈ, ਦੋ ਚਲ ਗਈਆਂ, ਦੋ ਆ ਗਈਆਂ, ਇੱਕ ਚਲ ਗਈ, ਆਹੀ ਕੁਝ ਚੱਲੀ ਜਾਂਦਾ ਉੱਥੇ। ਮਤਲਬ ਬਹੁਤ ਸੰਗਤ ਆਉਂਦੀ।
ਮੰਦਰ ਖੁੱਲਾ ਕਿੰਨੀ ਦੇਰ ਰਹਿੰਦਾ ਰਾਤ ਨੂੰ?
6 ਵਜੇ ਤੱਕ।
6 ਵਜੇ ਤੱਕ ਰਹਿੰਦਾ ਖੁੱਲਾ।
ਸਵੇਰੇ ਕਿੰਨੇ ਕੁ ਵਜੇ ਖੁੱਲਦਾ?
6 ਵਜੇ।
6 ਵਜੇ ਖੁੱਲ ਕੇ 6 ਵਜੇ ਤੱਕ।
ਹਾਂ, ਉੱਥੇ ਇਹ ਹਿਸਾਬ ਹੈ ਜੀ, ਉੱਥੇ ਜਾਣਾ ਪੈਂਦਾ, ਜਲ ਆਪਣੀ ਬੋਤਲ ਖਾਲੀ ਲੈ ਜਾਓ ਘਰ ਤੋਂ, ਉੱਥੇ ਜਲ ਘਰ ਤੋਂ ਲੈ ਕੇ ਜਾਣਾ ਨਹੀਂ, ਉੱਥੇ ਵੀ ਭਰਦੇ ਲੋਕ।
ਘਰ ਤੋਂ ਜਲ ਭਰ ਜ਼ਿਆਦਾਤਰ ਆਇਆ ਵੀ ਉਰੇ ਤੇ ਭਰ ਲੈ ਜਾਓ ਘਰ ਤੋਂ, ਉੱਥੇ ਰੱਖ ਦੋ ਸਟੈਂਡਾਂ 'ਚ ਜਾ ਕੇ, ਤੇ ਫੇਰ 15 ਮਿੰਟ ਬੈਠ ਕੇ ਚੌਂਕੀ ਭਰਨੀ ਆ।
ਘਰ ਤੋਂ। ਹਾਂ, ਉੱਥੇ ਲਿਖਿਆ ਹੋਇਆ ਸਾਰਾ ਉਹਨਾਂ ਨੇ, ਘਰ ਤੋਂ ਜਲ ਲੈ ਜਾਓ, ਜਲ ਲਿਜਾ ਕੇ ਉੱਥੇ ਬੋਤਲ, ਉੱਥੇ ਸਟੈਂਡ ਲਾਏ ਵੇ ਮੰਮੀ, ਏਦਾਂ ਨਾ ਟੇਬਲ ਪਟਾ ਸਟੈਂਡ ਆ, ਇਹ ਬੋਤਲ ਜੋਗੀ ਜਗ੍ਹਾ ਐ, ਡੱਬੇ ਬਣਾਏ ਵੇ ਉਹਨਾਂ ਨੇ, ਉਹਦੇ ਵਿੱਚ ਬੋਤਲ ਰੱਖੋ, ਬਹਿ ਜਾਓ, ਤੇ ਉੱਥੇ ਲਿਖਿਆ ਹੋਇਆ ਉਹਨਾਂ ਨੇ, ਫਿਰ 15 ਮਿੰਟ ਚੌਂਕੀ ਭਰਨੀ ਉੱਥੇ।
ਅੱਛਾ। ਅੱਛਾ।
15 ਮਿੰਟ ਉੱਥੇ ਬੈਠਣਾ, ਉੱਥੇ ਇਤਿਹਾਸ ਵੀ ਲਿਖਿਆ ਹੋਇਆ।
ਸਰੀਰ ਆ ਨਾ ਜਿਹੜਾ ਮੰਮੀ, ਉਹ ਜਮਾ ਹੀ ਹਲਕਾ ਹੋ ਜਾਂਦਾ। ਆਹ ਹੁੰਦਾ ਵੀ ਹੈ ਹੀ ਨਹੀਂ ਕੁਝ ਸਰੀਰ 'ਚ।
ਜਿੱਦਣ ਅਸੀਂ ਗਏ ਤੇ ਜੀ, ਉਦਣ ਜੈਸਮੀਨ ਦੇ ਤੁਸੀਂ ਤਾਂ ਹਿਸਾਬ ਲਾ ਲਓ ਵੀ ਬਹੁਤ ਜ਼ਿਆਦਾ ਤਕਲੀਫ ਸੀ ਇਹਨੂੰ, ਅਕੜਾਅ ਹੋਇਆ ਉਹਦਾ ਸਾਰੇ ਹੀ ਸਰੀਰ ਨੂੰ, ਹਨਾ, ਤੇ ਸਾਰਾ ਸਰੀਰ ਇਹਦਾ।
ਪਹਿਲਾਂ ਤਾਂ ਨਾ ਮੈਂ ਸੱਚੀ ਗੱਲ ਦੱਸਾਂ ਮੰਮੀ, ਆ ਕੇ ਮੈਂ ਪੂਰਾ ਰਾਤ ਪਾਇਆ ਉੱਥੇ।
ਅੱਛਾ।
ਹੋਰ।
ਹਾਂ।
ਮੈਂ ਨਹੀਂ ਟਿਕੀ, ਇਹ ਦਾਉ ਵਾਲੇ ਬਾਬੇ ਉਹ ਕਿੱਥੇ ਆ, ਇਹ ਮਾਈ ਕਿੱਥੇ, ਮੈਂ ਨਾ ਪੂਰਾ ਰਾਤ ਚੱਕਿਆ ਲੋਕ ਦੇਖਣ।
ਨਹੀਂ ਤਕਲੀਫ।
ਜਿਨ੍ਹਾਂ ਨੂੰ ਹੁਣ ਪਤਾ ਹੈ ਐ ਤਾਂ ਵੀ ਇਹ ਹੋਣਾ ਹੀ ਹੋਣਾ ਉੱਥੇ, ਪੱਕਾ ਹੁੰਦਾ ਹੀ ਹੁੰਦਾ ਵੀ ਤਕਲੀਫ ਉਹਨਾਂ ਨੇ ਕੱਟਣੀ ਆ, ਹੌਲੀ ਹੌਲੀ ਕੱਢਣਗੇ ਮਾਈ ਹੈ ਜਿਹੜੀ, ਫੇਰ ਆਰਾਮ ਆਇਆ ਹੌਲੀ ਹੌਲੀ ਹੌਲੀ। ਮੈਂ ਤਾਂ ਰਵਿੰਦਰ ਨੂੰ ਬਹੁਤ ਗਾਲਾਂ ਕੱਢੀਆਂ, ਮੈਨੂੰ ਕਿੱਥੇ ਲਿਆਇਆ ਆਏ ਆ ਉਹ ਹੈ।
ਤਕਲੀਫ ਤੇ ਬੰਦਾ ਹੋਈ ਹੁੰਦਾ, ਚਾਹੇ ਬਾਅਦ ਚ ਆਰਾਮ ਆਉਣਾ ਹੋਵੇ। ਖੰਘ ਦੀ ਦਵਾਈ ਲੈਣ ਤੇ ਪਹਿਲਾਂ ਆਪਾਂ ਕਹਿ ਦਿੰਦੇ ਆਇਓ ਆਰਾਮ ਆ ਜਾਵੇ, ਅਸੀਂ ਨਾ ਲਵੇ, ਬੇਸ਼ੱਕ ਉਹ ਕੌੜੀ ਹੁੰਦੀ ਹੈ, ਪਰ ਸਾਨੂੰ ਪਤਾ ਵੀ ਉਹ ਠੀਕ ਹੈ। ਵਾਹਿਗੁਰੂ।
ਇਹ ਹੁਣ ਜਿਹੜਾ ਇਹਦੇ ਵਿੱਚ ਹਸਪੀਟਲ ਵਾਲਾ ਸੀਨ ਤੁਸੀਂ ਦੇਖਿਆ, ਇਸ ਵੀਡੀਓ ਤੇ ਪਹਿਲਾਂ ਤੁਸੀਂ ਸੀਨ ਹਸਪੀਟਲ ਵਾਲਾ ਦੇਖਣਾ ਹੈ। ਤੇ ਉਹ ਵਾਲਾ ਸੀਨ ਸਾਡਾ ਹੈਗਾ ਜੀ ਕੱਲ ਦਾ ਸੀ। ਕੱਲ ਮਤਲਬ ਡਾਕਟਰੀ ਇਲਾਜ ਵੀ ਕਰਾਇਆ ਹਨਾ। ਚਲੋ ਜਦ ਕਹਿੰਦੇ ਦੁੱਖ ਹੁੰਦਾ ਤਾਂ ਸੌ ਪਾਸੇ ਨੂੰ ਭੱਜਦਾ, ਜਿੱਧਰੋਂ ਕੁਝ ਸੁਣਨ ਨੂੰ ਮਿਲਦਾ ਵੀ ਇੱਧਰੋਂ ਭਾਈ ਤੁਹਾਡਾ ਹੱਲ ਹੋ ਜਾਣਾ, ਉੱਧਰ ਨੂੰ ਬੰਦਾ ਭੱਜਦਾ।
ਬੰਦਾ ਸੌ ਪਾਸੇ ਨੂੰ ਭੱਜਦਾ।
ਟੈਨਸ਼ਨ ਵੀ ਹੁੰਦੀ ਆ, ਕਾਹਤੇ ਦੁਖਦਾ ਏ ਸਿਰ ਚ, ਕਾਹਤੇ ਹੁੱਲਾਂ ਜੀ ਪੈਂਦੀਆਂ ਏ, ਕਿਆ ਵਜ੍ਹਾ ਇਹ?
ਹਾਂ।
ਸਗੋਂ ਮੈਂ ਤਾਂ ਕਹਿਣ ਲੱਗੀ ਵੀ ਸਿਰ ਵਾਲੇ ਡਾਕਟਰ ਨੂੰ ਮਤਲਬ ਸਿਟੀ ਸਕੈਨ ਵਗੈਰਾ ਕਰਾ ਕੇ
ਵੀ ਕਿਹਨੂੰ ਦਿਖਾਈਏ?
ਹਾਂ।
ਮੈਂ ਵੀ ਇਹਨੂੰ ਕਿਹਾ, ਮੈਂ ਕਿਹਾ ਜਸਮੀਨ ਉਹ ਦਿਖਾਓ, ਅਲਟਰਾ ਉਹ ਕਰਾਓ ਸਿਰ ਦਾ, ਮੈਂ ਕਿਹਾ ਕਾਹਤੇ ਇੱਕ ਹੁੰਦਾ ਇਹ ਚੀਜ਼ ਜੀ ਪੈਂਦੀ ਹੈ।
ਚਲੋ ਬਾਬਿਆਂ ਦੀ ਕਿਰਪਾ ਨਾਲ ਸਾਰਾ ਕੁਝ ਸੈੱਟ ਆ ਗਿਆ ਹੁਣ।
ਪਤਾ ਲੱਗ ਗਿਆ।
ਜਦੋਂ ਉੱਥੇ ਗਏ ਜੀ ਅਸੀਂ, ਉਦੋਂ ਮਾਤਾ ਸਾਰੀ ਉਹ ਬਾਹਰ ਆ ਗਈ, ਪਹਿਲਾਂ ਅੰਦਰ ਹੀ ਸੀ। ਉੱਥੇ ਮੱਥਾ ਟੇਕ ਕੇ ਆਏ, ਮੱਥਾ ਟੇਕ ਕੇ ਆਉਂਦਿਆਂ ਨੂੰ ਇੱਕ ਤਾਂ ਸਰੀਰ ਚਲੋ ਹਲਕਾ ਹੋ ਗਿਆ, ਮਤਲਬ ਅਕੜਾਓ ਨਹੀਂ ਰਿਹਾ ਬਿਲਕੁਲ ਵੀ, ਐਨ ਬੋਲਣ ਚਾਲਣ ਲੱਗ ਗਈ, ਇਹ ਭੁੱਖ ਲੱਗ ਗਈ ਇਹਨੂੰ ਹਨਾ। ਤੇ ਇੱਕ ਸਰੀਰ ਸਾਰੇ ਮਤਲਬ ਜਿਹੜੀ ਹੈਗੀ ਸੀ ਮਾਤਾ ਅੰਦਰ, ਉਹ ਸਾਰੀ ਉਹ ਬਾਹਰ ਆ ਗਈ, ਮਤਲਬ ਬਾਹਰ ਦਿਖਣ।
ਫਰਕ ਪੈਣ ਲੱਗ ਗਿਆ।
ਹਾਂ, ਜਦੋਂ ਮਾਤਾ ਮੰਮੀ ਕਹਿੰਦੇ ਬਾਹਰ ਆ ਜਾਂਦੀ ਆ, ਉਦੋਂ ਕਹਿੰਦੇ ਫਰਕ ਪੈਣ ਲੱਗ ਗਿਆ।
ਮੋੜਾ ਮੁੜ ਗਿਆ। ਹਾਂ, ਮੋੜਾ ਮੁੜਨ ਲੱਗ ਗਿਆ ਫਿਰ, ਮੁੜ ਗਿਆ ਮੋੜਾ।
ਹਾਂ। ਮੋੜਾ ਮੁੜ ਜਾਂਦਾ ਫਿਰ।
ਸਰੀਰ ਫਿਰ ਹੌਲਾ ਹੋ ਜਾਂਦਾ।
ਹੌਲਾ ਹੋ ਜਾਂਦਾ। ਤੇ ਬਾਕੀ ਚਲੋ ਹੁਣ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਇਲਾਜ ਅਸੀਂ ਭਾਈ ਡਾਕਟਰੀ ਵੀ ਕਰਾਇਆ, ਜਿੱਧਰ ਨੂੰ ਕੋਈ ਕਹਿੰਦਾ ਉੱਧਰ ਨੂੰ ਚਲੋ ਤੁਰਨਾ ਵੀ ਪੈਂਦਾ। ਡਾਕਟਰੀ ਇਲਾਜ ਜਿਹੜਾ ਆਪਣੇ ਕਰਾਇਆ, ਉਹ ਸਾਡੇ ਪਨਿਆਲੀ ਵਾਲੀ ਭੈਣ ਆ ਜਿਹੜੀ, ਉਹਨਾਂ ਦੀ ਬੇਟੀ ਦੇ ਨਿਕਲ ਗਈ ਸੀ। ਉਹ ਕਹਿੰਦੇ ਵੀ ਸਾਡੇ ਏਰੀਏ 'ਚ ਬਲਾਚੌਰ ਇੱਕ ਡਾਕਟਰ ਸਾਹਿਬ ਆ ਵੀ ਉਹ ਇੰਜੈਕਸ਼ਨ ਲਾਉਂਦੇ ਆ ਵੀ ਉਹਦੇ ਕੋਲ ਆਰਾਮ ਹੋ ਜਾਂਦਾ। ਪਰ ਉਹਨਾਂ ਨੇ ਵੀ ਜਦੋਂ ਜੈਸਮੀਨ ਨੂੰ ਦੇਖਿਆ, ਉਹ ਕਹਿੰਦੇ ਵੀ ਜ਼ਿਆਦਾ ਕੰਮ ਵਧਿਆ ਹੋਇਆ, ਵੀ ਮੈਂ ਡ੍ਰਿਪ ਲਾਉਂਗਾ। ਫਿਰ ਉਹਨਾਂ ਨੇ ਡ੍ਰਿਪ ਲਾਈ, ਡ੍ਰਿਪ ਦੇ ਵਿੱਚ ਇੰਜੈਕਸ਼ਨ ਪਾਏ 4-5। ਤੇ ਚਲੋ ਫੇਰ ਚਾਹੇ ਤਾਂ ਹੁਣ ਕਹਿ ਲਓ ਵੀ ਮਾਤਾ ਦੀ ਉਹ ਕਿਰਪਾ ਹੋ ਗਈ ਭਾਈ, ਮਾਤਾ ਬੇਨਤੀਆਂ ਅਰਦਾਸਾਂ ਨਾਲੇ ਮਾਤਾ ਚਲੋ ਹੁਣ ਕਿਰਪਾ ਕਰੂੰਗੀ ਭਾਈ ਹਨਾ, ਵੀ ਮੋੜਾ ਪੈ ਗਿਆ।
ਥਾਨੀ ਮਕਾਨੀ ਜਾਊਗੀ।
ਹਾਂ, ਆਪਣੇ ਥਾਨੀ ਮਕਾਨੀ ਜਾਵੇ ਮਾਤਾ ਭਾਈ ਹਨਾ। ਤੇ ਬਾਕੀ ਚਲੋ ਤਕਲੀਫ ਭਾਈ ਬਹੁਤ ਆ ਇਸ ਚੀਜ਼ ਦਾ ਨਾ, ਜਿਹੜਾ ਬੰਦਾ ਝੱਲਦਾ ਇਹ ਉਹਨੂੰ ਹੀ ਪਤਾ।
ਹੋਰ।
ਰਾਤ ਨੂੰ ਦੇਖ ਲਓ ਕਿੰਨੀ ਠੰਡ ਹੈ, ਜੈਸਮੀਨ ਪੱਖਾ ਲਾ ਕੇ ਸੌਂਈ ਰਾਤ ਨੂੰ, ਇੰਨਾ ਮਤਲਬ ਸਰੀਰ ਚੋਂ ਅੱਗ ਨਿਕਲਦੀ ਸੀ ਅੱਗ। ਮੈਂ ਤਾਂ ਹੁਣ ਕੋਲ ਪਿਆ ਤਾਂ ਮੈਨੂੰ ਤਾਂ ਪਤਾ ਤਾਂ, ਤੇ ਮੈਨੂੰ ਲੱਗੇ ਠੰਡ, ਇਹਨੇ ਲਾਇਆ ਵਾ ਪੱਖਾ, ਇਹੋ ਜਿਹਾ ਹਾਲ।
ਸੇਕ ਮਾਰਦਾ। ਸੇਕ ਮਾਰਦਾ ਹੋਣਾ ਐ ਵੀ ਬੰਦੇ ਨੂੰ, ਬੰਦੇ ਤੇ ਨਾ ਹੋਰ ਤਰ੍ਹਾਂ ਸੇਕ ਜਿਹਾ ਮਾਰਦਾ ਵਾ।
ਬਹੁਤ ਸੇਕ ਭਾਈ।
ਜਦ ਹੁਣ ਬੁਖਾਰ ਚੜਿਆ ਹੁੰਦਾ ਬੁਖਾਰ ਦਾ।
ਕਿੰਨਾ ਭਖਦਾ ਨਿਆਣਾ।
ਨੂਰ ਨੂੰ ਦੇਖ ਲੈ ਤੂੰ, ਦੂਰ ਕੇ ਜਾਣਾ ਨੂਰ ਦੇ, ਜਦ ਅਸੀਂ ਹੱਥ ਪੈਰ ਉਹ ਕਰਦੇ ਤੇ ਐ ਕੁੜੀ ਦੇ ਲੱਗਦਾ ਤਾਂ ਵੀ ਗਰਮ ਗਰਮ, ਇੰਨੇ ਗਰਮ ਹੱਥ ਲੱਗਣੇ ਜਦ ਉਹਦੇ।
ਬਹੁਤ ਭਖਦੀ ਸੀਗੀ ਨੂਰ ਤਾਂ।
ਬਹੁਤ ਭਖਦੀ ਤੀ ਉਹ ਵੀ।
ਤੇ ਗੇੜ ਜੀ ਪਹਿਲਾਂ ਤਾਂ ਆਇਆ ਸਾਡੀ ਮਾਲ ਵਾਲੀ ਫੈਮਿਲੀ ਤੇ, ਮਾਤਾ ਨੇ ਮਤਲਬ ਸਾਰੀ ਉਹ ਫੈਮਿਲੀ, ਇੱਕ ਵਾਰ ਮਾਤਾ ਸਾਰੀ ਫੈਮਿਲੀ ਪਰੇ ਭਾਈ ਕਹਿ ਲਓ ਵੀ ਨਿਹਾਲ ਹੋਈ।
ਨਿਹਾਲ ਹੋਈ।
ਦਿਆਲ ਹੋਈ ਵੀ।
ਹਾਂ, ਪਹਿਲਾਂ ਹੋਏ ਸਭ ਤੋਂ ਪਹਿਲਾਂ ਸੰਦੀਪ ਮਾਸੀ ਜੀ ਨੂੰ, ਫੇਰ ਸ਼ੁਭ ਨੂੰ ਹੋਈ, ਫੇਰ ਜਦੋਂ ਅਸੀਂ ਹਜੂਰ ਸਾਹਿਬ ਤੋਂ ਆਉਂਦੇ ਤੇ ਆਉਂਦੇ ਆਉਂਦੇ ਕਰਨ ਨੂੰ ਵੀ ਹੋਲੀ। ਕਰਨ ਦਾ ਚਲੋ ਮਾਤਾ ਦੀ ਕਿਰਪਾ ਨਾਲ ਉਹਦੇ ਤਾਂ ਬਰੀਕ ਬਰੀਕ ਜੇ ਹੋਏ ਤੇ ਦਾਣੇ
ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਈ।
ਉਹਨਾਂ ਨੂੰ ਮਤਲਬ ਸਾਰਿਆਂ ਨੂੰ ਇਹ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ, ਪਰ ਜੈਸਮੀਨ ਪਰ ਗੇਟ ਥੋੜਾ ਜਿਹਾ ਜ਼ਿਆਦਾ ਆ ਗਿਆ ਮਾਤਾ ਦਾ, ਹਨਾ। ਤੇ
ਚਲੋ ਕੋਈ ਨਾ, ਕੋਈ ਭਲਾ ਹੀ।
ਚੱਲ ਕੋਈ ਨਾ।
ਕੋਈ ਨਾ।
ਕੋਈ ਭਲਾ ਹੀ ਆ।
ਬਿਲਕੁਲ। ਤੇ ਫਿਰ ਤਾਂ ਥੋੜਾ ਜਿਹਾ ਮਤਲਬ ਕਹਿ ਲਓ ਵੀ ਫੈਮਿਲੀ ਸਾਰੀ ਉਲਝ ਗਈ। ਚਲੋ ਹੁਣ ਕਿਰਪਾ ਮਾਲਕ ਦੀ ਹੋ ਜਾਣਾ ਠੀਕ, ਜੈਸਮੀਨ ਦੇ ਹੁਣ ਪੈਣ ਲੱਗ ਗਿਆ ਫਰਕ, ਇੱਕ ਦੋ ਦਿਨ ਚ ਮਤਲਬ ਠੀਕ ਹੋ ਜੂਗੀ। ਅਸੀਂ ਤਾਂ ਸਗੋਂ ਹੁਣ ਸਾਨੂੰ ਆਏ ਵੀ ਟੈਨਸ਼ਨ ਤੀ, ਅਸੀਂ ਆਪਣਾ ਪ੍ਰੋਗਰਾਮ ਰੱਖਿਆ ਹੋਇਆ ਜੀ 11 ਤਰੀਕ ਦਾ।
ਸਾਰਿਆਂ ਤੋਂ ਜ਼ਿਆਦਾ ਨਿਆਣਿਆਂ ਦੀ ਟੈਨਸ਼ਨ ਸੀਗੀ।
ਲੋਹੜੀ ਮਨਾਉਣੀ, ਸਭ ਤੋਂ ਹਾਂ ਨਿਆਣੇ ਹੁਣ ਹਰਗੁਣ ਨੂੰ ਅਸੀਂ ਜੈਸਮੀਨ ਤੋਂ ਦੂਰ ਕਰੀ ਨੂੰ 4 ਦਿਨ ਹੋ ਗਏ।
ਹਰਗੁਣ ਵਿਚਾਰੀ ਦੀ ਟੈਨਸ਼ਨ ਸੀਗੀ ਵੀ ਉਹ
ਇਹ ਸਗੋਂ ਕੱਲ ਰੋਈ ਬਹੁਤ ਮੰਮੀ, ਕਹਿੰਦੀ ਮੈਨੂੰ ਨਹੀਂ ਪਤਾ, ਮੈਂ ਤਾਂ ਮਿਲਣਾ ਹੈ ਹਰਗੁਣ ਨੂੰ, ਤੁਸੀਂ ਲੈ ਕੇ ਆਓ।
ਇਹ ਤਾਂ ਐ ਹੋ ਗਿਆ ਵੀ ਮੇਰੀ ਕੁੜੀ ਪਾਸੇ ਕਰਤੀ ਦੱਸ।
ਕਹਿੰਦੀ ਤੂੰ ਹੀ ਨਹੀਂ ਮਿਲਣ ਦਿੰਦਾ ਮੈਨੂੰ। ਮੈਨੂੰ ਕਹਿੰਦੀ ਗਰਮ
ਸਵੇਰੇ ਵੀ ਕਹਿੰਦੀ ਸੀਗੀ, ਮੈਂ ਕਿਹਾ ਵੀ ਚੱਲ ਹੁਣ ਥੋੜਾ ਥੋੜਾ ਫਰਕ ਪੈ ਗਿਆ, ਜੇ ਆਪ ਨੂੰ ਇੰਨੀ ਤਕਲੀਫ ਆ, ਜੇ ਨਿਆਣੇ ਨੂੰ ਫਿਰ ਹੋਰ ਜ਼ਿਆਦਾ ਡਰ ਲੱਗਦਾ।
ਨਾ ਗੱਲ ਕਿਆ ਹੈ। ਦੇਖੋ ਨਿਆਣੇ ਦੀ ਤਕਲੀਫ ਨਹੀਂ ਬੰਦਾ ਦੇਖ ਸਕਦਾ।
ਅੱਛਾ, ਇੱਕ
ਫਿਰ ਮੈਂ ਇਹਨੂੰ ਆਹੀ ਗੱਲ ਸਮਝਾਈ ਮੰਮੀ।
ਹਾਂ।
ਮੈਂ ਕਿਹਾ ਹੁਣ ਤਾਂ ਤੂੰ ਕਹਿੰਦੀ ਵੀ ਮੇਰੇ ਕੋਲ ਲਿਆਓ, ਵੀ ਹਾਂ, ਮੈਂ ਕਿਹਾ ਚੱਲ ਮੈਂ ਬਾਈ ਚਾਂਸ ਮੰਨ ਲਾ ਮੈਂ ਲੈ ਆਇਆ ਤੇਰੇ ਕੋਲ, ਹਨਾ, ਰੱਬ ਨਾ ਕਰੇ ਕੱਲ ਨੂੰ ਚਾਹੇ ਚੱਲ ਜੋ ਹੋਣਾ ਉਹ ਤਾਂ ਕੁਦਰਤੀ ਆ।
ਬੋਲ ਕੇ ਦੱਸ ਦੀ ਤੂੰ ਦੱਸਦੀ। ਹਾਂ।
ਹਨਾ, ਬਾਈ ਚਾਂਸ ਕਿਤੇ ਉਹਦੇ ਪਰ ਮਾਤਾ ਹੋ ਗਈ ਨਿਹਾਲ, ਮੈਂ ਕਿਹਾ ਫੇਰ ਤੈਂ ਆਪਣੇ ਆਪ ਨੂੰ ਉਹ ਕਰਨਾ ਕੋਸਣਾ।
ਤੈਂ ਕਹਿਣਾ ਤੁਸੀਂ ਉਹ ਝਿੜਕ ਕੇ ਰੋਕ ਦਿੰਦੇ, ਤੁਸੀਂ ਉਹ ਝਿੜਕ ਲੈਂਦੇ ਸਾਨੂੰ।
ਵੀ ਫੇਰ ਮੈਨੂੰ ਕਿਹਾ, ਮੈਂ ਕਿਹਾ ਤੈਂ ਆਪਣੇ ਆਪ ਨੂੰ ਫਿਰ ਜ਼ਿਆਦਾ ਕੋਸਣਾ, ਉਹਦੇ ਨਾਲੋਂ ਜ਼ਿਆਦਾ ਤਕਲੀਫ ਤੈਨੂੰ ਹੋਣੀ ਵੀ ਹਾਂ ਹਾਂ ਜੇ ਮੈਂ ਜਦ ਨਾ ਕੋਲ ਜਾਂਦੀ ਫੇਰ
ਆਏ ਆ ਨਾ, ਨਾਲੇ ਬੱਚੇ ਦਾ ਦੁੱਖ ਦੇਖਣਾ, ਉਹਨੇ ਦੱਸਣਾ ਨਹੀਂ ਮੇਰੇ ਕਿਆ ਦੁੱਖ ਦਾ।
ਹਾਂ ਫੇਰ ਟਿਕੀ ਇਹ।
ਹੁਣ ਇਹ ਤਾਂ ਦੱਸਦੇ ਆ, ਬੜੇ ਬੰਦੇ ਤਾਂ ਦੱਸੀ ਜਾਊਗਾ ਮੈਨੂੰ ਆਹ ਹੁੰਦਾ ਹੁੰਦਾ।
ਉਹੀ ਗੱਲ ਆ ਹਾਂ।
ਉਹਨੇ ਤਾਂ ਕੁਛ ਨਹੀਂ ਦੱਸਣਾ, ਉਹ ਤਾਂ ਰੋਈ ਜਾਣਾ ਬਸ।
ਰੋਈ ਜਾਣਾ ਬਸ।
ਹਾਂ, ਉਹ ਤਾਂ ਰੋਈ ਜਾਣਾ।
ਨਾਲੇ ਨਿਆਣਾ ਤਕਲੀਫ ਨਹੀਂ ਝੱਲ ਸਕਦਾ।
ਹਾਂ, ਤਾਂ ਹੀ ਦੁੱਖ ਕੱਟ ਕੇ ਹੀ ਹੁੰਦਾ ਏ, ਸੁੱਖ ਮਿਲਦਾ।
ਹਾਂ, ਸਾਡੇ ਫਿਰ ਇੱਕ ਮੈਂ ਵੀ ਮੰਨ ਗਿਆ ਤਾਂ ਜਦੋਂ ਡਾਕਟਰ ਸਾਹਿਬ ਨੇ ਮੈਨੂੰ ਉਹਨਾਂ ਨੇ ਕਿਹਾ ਨਾ ਬਲਾਚੌਰ ਵਾਲੇ ਨੇ, ਉਹ ਕਹਿੰਦੇ ਕੁਛ ਨਹੀਂ ਹੁੰਦਾ ਵੀ ਇਹ ਬਲੱਡ 'ਚ ਹੁੰਦਾ, ਵੀ ਕੁਛ ਨਹੀਂ ਹੁੰਦਾ, ਤੁਸੀਂ ਕੋਲ ਲੈ ਜਾਓ, ਬੱਚਾ ਨਾ ਕਹਿੰਦੇ ਦੂਰ ਕਰੋ। ਉਹ ਮੈਂ ਕਿਹਾ ਯਾਰ ਵੀ ਚੱਲ ਦੇਖੀ ਜਾਊਗੀ। ਮੈਂ ਆਣ ਕੇ ਉਰੇ ਉਹੀ ਸੋਚਾਂ, ਮੈਂ ਕਿਹਾ ਵੀ ਹੁਣ ਕਿਆ ਕਰੀਏ ਵੀ ਜੈਸਮੀਨ ਨੂੰ ਕੁੜੀ ਲੈ ਜਾਈਏ ਕੋਲ ਕਿ ਨਾ ਲੈ ਕੇ ਜਾਈਏ। ਫਿਰ ਕੁਦਰਤੀ ਉਹ ਸਾਡਾ ਇੱਕ ਰਿਲੇਟਿਵ ਆ ਜੀ, ਵੀਰ ਆ ਸਾਡਾ ਹਨਾ, ਤੇ ਉਹ ਆ ਗਏ ਉਰੇ ਕੁਦਰਤੀ ਉਹ ਬੈਠੇ ਆਣ ਕੇ, ਚਲੋ ਗੱਲਾਂ ਬਾਤਾਂ ਛਿੜ ਗਈਆਂ। ਕਹਿੰਦੇ ਵੀ ਜੈਸਮੀਨ, ਮੈਂ ਕਿਹਾ ਜੈਸਮੀਨ ਤਾਂ ਇਦਾਂ ਕਰਕੇ ਅੰਦਰ ਆ ਜੀ, ਵੀ ਉਹਦੇ ਆਏ ਕਰਕੇ ਸਿਸਟਮ ਹੋ ਗਿਆ। ਉਹ ਮੈਂ ਕਿਹਾ ਯਾਰ ਵੀ ਡਾਕਟਰ ਤਾਂ ਕਹਿੰਦਾ ਵੀ ਕੋਈ ਨਾ ਬੱਚੇ ਨੂੰ ਲੈ ਜਾਓ ਤੁਸੀਂ ਕੋਲ, ਉਹ ਕਹਿੰਦਾ ਵੀ ਨਹੀਂ। ਜਿੰਨੇ ਕਹਿ ਲਓ ਵੀ ਹੁਣ ਹਰੇਕ ਦੀ ਆਪਣੀ ਆਪਣੀ ਸਲਾਹ।
ਹਾਂ, ਉਹੀ ਤਾਂ ਹੈ।
ਉਹ ਕਹਿੰਦਾ ਵੀ ਮੇਰੀ ਘਰ ਵਾਲੀ ਦੇ ਮਾਤਾ ਨਿਕਲੀ ਵੀ ਦੇ ਵਿੱਚੇ ਡਿਲੀਵਰੀ ਹੋਈ ਤੀ ਉਹਦੀ, ਕਹਿੰਦਾ ਮੇਰੇ ਕੋਲ ਕੁੜੀ ਹੋਈ ਤੀ।
ਹਾਂ।
ਮਾਤਾ ਨਿਕਲੀ ਵੀ ਤੀ ਘਰ ਵਾਲੀ ਦੇ।
ਅੱਛਾ।
ਕਹਿੰਦਾ ਕੁੜੀ ਹੋਈ ਤੀ, ਡਿਲੀਵਰੀ ਮਾਤਾ ਨਿਕਲੀ ਦੇ ਵਿੱਚੇ ਹੋਈ ਤੀ। ਕਹਿੰਦਾ PGI ਵਾਲੇ ਡਾਕਟਰਾਂ ਨੇ ਜਦੇ ਦਾ 15,000 ਰੁਪਏ ਦਾ ਇੰਜੈਕਸ਼ਨ ਲਾਇਆ ਕੁੜੀ ਦੇ, ਬੱਚੇ ਦੇ, ਵੀ ਇਹਨੂੰ ਨਾ ਹੋ ਜਾਵੇ।
ਹਾਂ।
ਇੱਕ ਕਹਿੰਦਾ ਵੀ ਉਹਨਾਂ ਨੇ ਖਾਸ ਵਾਰਨਿੰਗ ਦੇ ਕੇ ਭੇਜੇ ਵੀ 15 ਦਿਨ ਤੁਸੀਂ ਕੁੜੀ ਕੋਲ ਨਹੀਂ ਲਿਆਣੀ।
ਫੇਰ?
ਬਾਵਾਂ ਦੇ ਕਹਿੰਦਾ 15 ਦਿਨ ਕੁੜੀ ਅਸੀਂ ਦੂਰ ਰੱਖੀ।
ਹਾਂ, ਰੱਜੀ ਦੇ ਹੋ ਗਈ, ਐਹੀ ਰੱਜੀ ਦੇ ਵੀ ਹੋ ਗਈ ਤੀ, ਮੈਂ ਇਹਦੇ ਵੀ ਹੋ ਗਈ ਤੀ।
ਸੁੱਖੀ ਦੇ।
ਸੁੱਖੀ ਦੇ ਗੋਦੀ ਵੀ ਤੀ।
ਹਾਂ।
ਹਾਂ, ਮਤਲਬ ਐ ਵੀ ਮਹਾਰਾਜ ਮਾਤਾ ਕਿਰਪਾ ਕਰੇ, ਆਪਣੇ ਥਾਂ ਮਕਾਨਾਂ ਜਾਵੇ ਭਾਈ, ਮਿਹਰ ਕਰੇ, ਗਲਤੀ ਵਲਤੀ ਮਾਫ ਕਰੇ।
ਤੇ ਹਾਂ।
ਵੀ ਬਸ ਜਿੱਥੇ ਹੈਗੀ ਹੁਣ ਉਹ ਤਾਂ ਹੀ ਮੁੜ ਚੱਲ ਜਾਵੇ ਆਪਣੇ
ਮੋੜਾ ਪੈ ਜਾਵੇ। ਹਾਂ, ਦੇਖੋ ਹੈ ਤਾਂ ਚਾਹੇ ਹੁਣ ਕਈਆਂ ਨੇ ਕਹਿਣਾ ਇਹ ਵਿਹਲੇ ਵਹਿਮ ਆਏ ਆ, ਸਿਆਣੇ ਬੰਦੇ ਦੀ ਹਰੇਕ ਦੀ ਸੁਣਨੀ ਪੈਂਦੀ।
ਨਾਲੇ ਜਿੱਤੇ ਬੀਤਦੀ ਨਾ ਉਹਨੂੰ ਪਤਾ।
ਉਹਨੂੰ ਪਤਾ ਹੁੰਦਾ, ਹਾਂ।
ਜਿਹਦੇ ਤੇ ਬੀਤੀ।
ਸਿਆਣੇ ਬੰਦੇ ਦੀ ਸੁਣਨੀ ਪੈਂਦੀ ਆ। ਹੁਣ ਅਸੀਂ ਤਾਂ ਚਲੋ ਤਾਂ ਆਏ ਸਾਡੇ ਮੇਰੇ ਵੀ ਹੋਲੀ ਵੀ ਆ, ਮੇਰੇ ਤਾਂ, ਮੈਂ ਤਾਂ 5-6 ਸਾਲ ਹੈ ਉਹ ਵੀ।
ਹਾਂ।
ਮੇਰੇ ਤਾਂ 5-6 ਸਾਲ।
ਬਾਅਦ ਚੋਂ ਤਕਲੀਫ ਕੱਟਣੀ ਇਹਨੇ ਚੰਗਾ।
ਉੱਚੇ ਖੜੇ ਹੁੰਦਾ ਤਾ ਉਹ।
ਕੱਟਦੇ।
ਉੱਚੇ ਖੜੇ ਕਰਾ ਕੇ ਲਿਆਉਂਦੇ ਤੇ ਲੈ ਸਾਈਕਲ 'ਤੇ ਲੈ ਕੇ ਜਾਣਾ, ਸਾਈਕਲ 'ਤੇ ਲੈ ਕੇ ਆਉਣਾ।
ਮੈਨੂੰ ਯਾਦ ਆ ਉੱਥੇ ਨਾ ਜਦ ਪਾਪਾ ਜੀ ਨੇ ਮੈਨੂੰ ਲੈ ਕੇ ਜਾਣਾ ਉੱਥੇ, ਜਦ ਪਲੇ ਸਟੇਸ਼ਨ ਗੇਮਾਂ ਹੋਇਆ ਕਰਦੀਆਂ ਤੀਆਂ ਜੀ, ਤੇ ਉੱਥੇ ਗੇਮ ਵਾਲਾ ਹੁੰਦਾ ਤਾ ਇੱਕ ਅੰਕਲ ਜਿਹਾ। ਮੈਂ ਪਾਪਾ ਜੀ ਨੂੰ ਕਹਿਣਾ, ਮੈਂ ਪਾਪਾ ਜੀ ਗੇਮ ਖੇਲਣੀ। ਪਾਪਾ ਜੀ ਨੇ ਵਿਚਾਰੇ ਨੇ ਕਿਆ ਕਹਿਣਾ, ਇੱਕ ਤਾਂ ਪਹਿਲਾਂ ਹੀ ਮੈਂ ਤਕਲੀਫ 'ਚ ਹੁੰਦਾ ਤਾ, ਹੈਂ। ਪਾਪਾ ਜੀ ਨੇ ਕਹਿਣਾ ਖੇਲ ਲੈ ਯਾਰ ਕੋਈ ਨਾ, ਨਾਲੇ ਮੈਂ ਉੱਥੇ ਗੇਮ ਖੇਲਣੀ। ਪਰ ਇੱਕ ਗੱਲ ਆ, ਮਿੱਠਾ ਖਾ ਖਾ ਕੇ ਬਾਈ ਮੂੰਹ ਮੁੜ ਜਾਂਦਾ ਤਾ।
ਮਿੱਠਾ ਹੀ
ਦੋ ਤਿੰਨੇ ਟਾਈਮ ਮਿੱਠੇ, ਚੀਨੀ ਵਾਲੇ ਪਰੌਂਠੇ, ਚੀਨੀ ਵਾਲੇ ਪਰੌਂਠੇ।
ਪਰੌਂਠੇ ਚੀਨੀ ਵਾਲੇ, ਮਿੱਠੇ ਚੌਲ ਬਣਾਓ।
ਹਾਂ।
ਮਿੱਠੀ ਚੀਜ਼ ਖਾਣੀ।
ਮਿੱਠੀ ਚੀਜ਼ ਖਾਣੀ ਹੁੰਦੀ ਇਸ ਵਿੱਚ ਜ਼ਿਆਦਾ, ਹਨਾ। ਤੇ ਮਾਤਾ ਭਾਈ ਪ੍ਰਸੰਨ ਹੋ ਜਾਂਦੀ ਆ ਫਿਰ ਕਹਿੰਦੇ ਕਈ ਕਹਿੰਦੇ ਆ ਜੀ ਵੀ ਫਰੂਟ ਰੱਖੋ ਕੋਲ, ਵੀ ਫਰੂਟ ਦੀ ਜਿਹੜੀ ਖੁਸ਼ਬੂ ਆ, ਵੀ ਲਾਲ ਚੁੰਨੀ ਦੇ ਕੇ ਰੱਖੋ, ਹਨਾ।
ਮਿੱਠੇ ਵਿੱਚ ਪ੍ਰਸੰਨ ਹੁੰਦੀ।
ਮਾਤਾ ਦੇ ਹੋ ਜਾਂਦੇ ਨਾ ਇਹ ਚੀਜ਼ਾਂ।
ਹਾਂ, ਵੀ ਇਹ ਚੀਜ਼ਾਂ ਮਾਤਾ ਦੀਆਂ ਹੁੰਦੀਆਂ, ਇਸ ਚੀਜ਼ਾਂ ਤੋਂ ਮਾਤਾ ਪ੍ਰਸੰਨ ਹੋ ਕੇ ਤੇ ਵੀ ਮਤਲਬ ਚਲੋ ਆਪਣੇ ਭਾਈ ਥਾਨੀ ਮਕਾਨੀ ਚਲੇ ਜਾਂਦੀ ਹੈ ਮਾਤਾ, ਹਨਾ। ਚਲੋ ਇਹ ਹਰੇਕ ਚੀਜ਼ਾਂ ਚਲੋ ਮੰਨਣੀਆਂ ਪੈਂਦੀਆਂ ਸਿਆਣਿਆਂ ਦੀਆਂ ਕਹੀਆਂ ਵੀਆਂ। ਡਾਕਟਰੀ ਇਲਾਜ ਵੀ ਜ਼ਰੂਰੀ ਆ, ਪਰ ਇਹ ਵੀ ਜੋ ਪੁਰਾਣੀਆਂ ਰੀਤਾਂ ਚੱਲੀਆਂ ਆਉਂਦੀਆਂ ਉਹ ਵੀ ਭਾਈ ਆਪਣੀ ਜਗ੍ਹਾ ਜ਼ਰੂਰੀ ਆ, ਹਨਾ। ਸੋ ਤਾਂ ਕਰਕੇ ਹੁਣ ਜੈਸਮੀਨ ਪੁੱਛ ਕਮੈਂਟ ਆਈ ਜਾਂਦੇ ਆ ਜੀ ਵੀ ਜੈਸਮੀਨ ਆਉਂਦੀ ਨਹੀਂ ਬਲੌਗਾਂ 'ਚ, ਕਿਆ ਹੋਇਆ ਜੈਸਮੀਨ ਨੂੰ। ਇਹੀ ਕਾਰਨ ਆ ਜੀ ਆ ਸਾਡਾ ਵੀਡੀਓ ਬਣਾਉਣ ਦਾ ਵੀ ਇਹੀ ਕਾਰਨ ਆ ਵੀ ਤੁਹਾਨੂੰ ਦੱਸੀਏ ਵੀ ਕਿਆ ਗੱਲ ਹੋਈ ਆ, ਹਨਾ। ਬਾਕੀ ਕਿਰਪਾ ਹੋ ਜਣੀ ਮਾਤਾ ਦੀ, ਇੱਕ ਦੋ ਦਿਨ ਦੀ ਗੱਲ ਆ ਤੇ ਫੇਰ ਜੈਸਮੀਨ ਸਾਡੀ ਆਊਗੀ ਬਲੌਗਾਂ ਦੇ ਵਿੱਚ।
ਜੈਸਮੀਨ ਸਾਡੀ ਕਿੱਥੇ ਪਿੱਛੇ ਰਹਿਣੇ ਵਾਲੀ।
ਹਾਂ, ਜੈਸਮੀਨ
ਸਾਰੇ ਨੂੰ ਫੜ ਫੜ ਮੂਹਰੇ ਕਰਦੀ ਹੈ।
ਜੈਸਮੀਨ ਨੂੰ ਲੈ ਰਾਤ ਇਹ ਮੈਨੂੰ ਕਹਿੰਦੀ ਵੀ ਮੇਰਾ ਪਤੀਸਾ ਖਾਣੇ ਨੂੰ ਦਿਲ ਕਰਦਾ। 8 ਕੁ ਵਜੇ ਦਾ ਸਮਾਂ ਹੋਣਾ ਜੀ, ਮੈਂ ਬਾਈ ਨੂੰ ਕਰਿਆ ਫੋਨ ਝੱਲੀਆਂ ਵਾਲੇ ਨੂੰ, ਜਿਹੜੇ ਆਪਣਾ ਜਿਨ੍ਹਾਂ ਦੀ ਅਸੀਂ ਸ਼ਾਪ ਤੇ ਜਾਂਦੇ ਹੀ ਹੁੰਦੇ ਆ, ਸਵੀਟ ਸ਼ਾਪ ਤੇ। ਮੈਂ ਕਿਹਾ ਲੱਕੀ ਬਾਈ ਯਾਰ ਵੀ ਪਤੀਸਾ ਹੈਗਾ? ਪਹਿਲਾਂ ਮੈਨੂੰ ਐਂ ਤਾਂ ਮੈਂ ਕਿਹਾ ਦੁਕਾਨ ਬੰਦ ਹੋ ਗਈ ਹੋਣੀ, ਸਿਆਲ ਦਾ ਟਾਈਮ ਆ ਵੀ ਹੁਣ, ਹਾਂ ਵੀ ਹੁਣ ਨਹੀਂ ਕੋਈ ਮਿਲਣੀ।
ਠੰਡ 'ਚ ਛੇਤੀ ਹੋ
ਉਹ ਕਹਿੰਦਾ ਹੈਗੀ ਆ ਬੰਦੇ 15 ਕੁ ਮਿੰਟ ਆ। ਮੈਂ ਕਿਹਾ ਚੱਲ ਆ ਗਏ ਅਸੀਂ। ਮੈਂ 15 ਮਿੰਟ ਚ ਭਾਈ ਮੈਂ ਚੱਕੀ ਗੱਡੀ ਚਲੇ ਗਿਆ ਜੀ ਉੱਥੇ ਨੂੰ। ਉੱਥੇ ਕਹਾ ਉਹਨਾਂ ਦੇ ਡੈਡੀ ਬੈਠੇ, ਬਾਪੂ ਜੀ। ਭਾਈ ਮੈਂ ਜਾ ਕੇ ਸਤਿ ਸ੍ਰੀ ਅਕਾਲ ਬੁਲਾਈ, ਕਹਿੰਦੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ। ਚਲੋ ਗਾਹਾਂ ਝੱਲੀਆਂ ਦਾ ਉਹ ਮੁੰਡਾ ਰਿੰਕੂ ਬੈਠਾ ਜਿਹੜਾ ਪਹਿਲਾਂ ਸਰਪੰਚ ਦਾ, ਉਹ ਮਿੱਤਰ ਆ ਮੇਰਾ, ਉਹਨੂੰ ਮਿਲਣ ਲੱਗ ਗਿਆ ਮੈਂ। ਜਦ ਮੈਂ ਉਹਨੂੰ ਮਿਲ ਮੁਲ ਕੇ ਆਇਆ ਮੈਂ ਦੁਬਾਰਾ, ਮੈਂ ਉਹਦੇ ਲੱਕੀ ਬਾਈ ਦੇ ਭਾਈ ਨੂੰ ਕਿਹਾ, ਮੈਂ ਕਿਹਾ ਬਾਈ ਇੱਕ ਤਾਂ ਨਾਰੀਅਲ ਵਾਲੇ ਉਹ ਪਾ ਦੇ ਅੱਧਾ ਕੁ ਕਿਲੋ ਲੱਡੂ, ਅੱਧਾ ਕਿਲੋ ਆਹ ਪਾ ਦੋ, ਚਮਚਮ ਪਾ ਦੋ, ਵਿੱਚ ਪਤੀਸਾ ਪਾ ਦੋ। ਚਲੋ ਜੀ, ਮੈਂ ਜਦ ਦੁਬਾਰਾ ਆਇਆ ਬਾਪੂ ਕੋਲ ਨੂੰ, ਬਾਪੂ ਕਹਿੰਦਾ ਯਾਰ ਜੈਸਮੀਨ? ਮੈਂ ਕਿਹਾ ਜੀ ਜੈਸਮੀਨ ਤਾਂ ਆਇਆ ਕਰਕੇ ਨਾ ਵੀ ਢਿੱਲੀ ਆ ਥੋੜੀ ਜੀ, ਮੈਂ ਕਿਹਾ ਵੀ ਮਾਤਾ ਨਹੀਂ ਕਰੇ। ਉਹ ਕਹਿੰਦਾ ਮੈਂ ਤਾਂ ਤਾਂ ਹੀ ਦੇਖਾਂ, ਕਹਿੰਦਾ ਮੈਂ ਕਿਹਾ ਹੁਣ ਤੱਕ ਤਾਂ ਉਹਨੇ ਧਰਤੀ ਪੜ ਦੇਣੀ ਸੀ। ਕਹਿੰਦਾ ਮੈਂ ਕਿਹਾ ਜੇ ਨਾਲ ਹੁੰਦੀ ਜੈਸਮੀਨ ਹੁਣ ਤੱਕ ਤਾਂ ਉਹਨੇ ਪਾ ਦੇਣਾ ਤਾਂ ਖੌਰੂ ਦੁਕਾਨ 'ਚ ਹੈ, ਕਿਉਂਕਿ ਇਹ ਹੁਣ ਉੱਥੇ ਰਹਿਣ ਕਰਕੇ ਇਹਦਾ ਸਾਰਿਆਂ ਦਾ, ਹਾਂ, ਉਹ ਸਾਰੇ ਵਿਚਾਰੇ ਉਹ ਵੀ ਦੇਖ ਲਾ ਤੂੰ ਵੀ ਜਦ ਜੈਸਮੀਨ ਨੇ ਜਾਣਾ ਖੁਸ਼ ਹੋ ਜਾਂਦੇ ਸਾਰੇ।
ਆਪਣੇ ਇਲਾਕੇ ਦਾ
ਹੋਰ।
ਹਾਂ, ਤੇ ਉਹ ਕਹਿੰਦਾ ਯਾਰ ਮੈਂ ਉਹੀ ਸੋਚਾਂ ਵੀ ਮੇਰੀ ਧੀ ਨਹੀਂ ਹੁਣ ਤੱਕ ਦਿਖੀ ਮੈਨੂੰ, ਵੀ ਉਹਨੇ ਤਾਂ ਧਰਤੀ ਪੜ ਦੇਣੀ ਸੀ ਜੇ ਉਹ ਹੁੰਦੀ। ਕਹਿੰਦਾ ਯਾਰ ਅੱਛਾ, ਵੀ ਉਹਨਾਂ ਨੇ ਵੀ ਬਹੁਤ ਉਹ ਕਰਿਆ, ਕਹਿੰਦੇ ਯਾਰ ਵੀ ਸਾਡੇ ਘਰ ਵੀ ਭਾਈ ਇਹ ਕੰਮ ਹੋ ਲਿਆ ਵੀ ਬਹੁਤ ਜ਼ਿਆਦਾ ਇਸ ਚੀਜ਼ ਦੀ ਤਕਲੀਫ ਹੁੰਦੀ ਆ। ਇੱਕ ਹੋਰ ਆ ਜੀ ਗੱਲ, ਜਿਹੜਾ ਬੰਦਾ ਬਿਮਾਰ ਆ ਚਲੋ ਉਹ ਤਾਂ ਤਕਲੀਫ ਝੱਲਦਾ ਹੀ ਆ, ਜਿਹੜਾ ਬੰਦੇ ਨਾਲ ਦੇ ਆ ਉਹਨਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਦੇਖ ਦੇਖ ਕੇ।
ਹੋਰ।
ਹਨਾ, ਬੰਦਾ ਆਪਣਾ ਇੱਕ ਘਰ ਦਾ ਮੈਂਬਰ।
ਹੁਣ ਸਾਨੂੰ 4 ਦਿਨ ਹੋ ਗਏ ਹਰਗੁਣ ਨੂੰ ਬਾਹਰ ਕਰ ਰੱਖੀ ਨੂੰ।
ਹਾਂ।
ਜਿਹਦੇ ਕੋਲ ਨਹੀਂ ਆਣ ਦਿੰਦੇ।
ਇੱਕ ਤਕਲੀਫ ਜਿਹੜੀ ਬੰਦੇ ਨੂੰ ਤਕਲੀਫ ਵਿੱਚ ਦੇਖ ਕੇ ਆਪ ਤਕਲੀਫ ਹੁੰਦੀ ਹੈ ਵੀ ਯਾਰ ਬਹੁਤ ਤਕਲੀਫ ਆ ਬੰਦੇ ਨੂੰ, ਉਹਨੂੰ ਬੰਦੇ ਨੂੰ ਦੇਖ ਕੇ ਸਾਨੂੰ ਜ਼ਿਆਦਾ ਤਕਲੀਫ ਹੁੰਦੀ ਆ। ਚਲੋ ਨਿਆਣਾ ਤਾਂ ਸਾਈਡ ਪਰ ਕਰਨਾ ਹੀ ਆ, ਨਿਆਣਾ ਤਾਂ ਸਾਂਭਣਾ ਹੀ ਆ, ਚਲੋ ਉਹ ਗੱਲ ਵੱਖਰੀ ਆ, ਪਰ ਤਕਲੀਫ ਇਨਸਾਨ ਦੀ ਨਹੀਂ ਦੇਖ ਹੁੰਦੀ ਜਿਹੜਾ ਇਨਸਾਨ ਤਕਲੀਫ ਝੱਲਦਾ। ਚਲੋ ਬਾਕੀ ਮਾਲਕ ਦੀ ਕਿਰਪਾ ਹੈ ਹਨਾ, ਚਲੋ ਜੇ ਮਾਲਕ ਨੇ ਦੁੱਖ ਦਿੱਤਾ ਤਾਂ ਸੁੱਖ ਵੀ ਆਊਗਾ ਹਨਾ।
ਜ਼ਿਆਦਾ ਹਰਗੁਣ ਦਾ ਇਹ ਵਿਚਾਰੀ ਇੰਨੇ ਦਿਨ ਹੋ ਗਏ।
ਹਰਗੁਣ ਵੀ 2 ਦਿਨ, ਦੋ ਰਾਤ,
ਦੋ ਰਾਤਾਂ ਕਿਉਂ? ਦੋ ਰਾਤਾਂ ਤਾਂ ਮੇਰੇ ਕੋਲ ਹੋ ਗਈ
ਨਹੀਂ ਨਹੀਂ, ਰਾਤ ਤਾਂ ਚਲੋ ਟਿਕ ਗਈ, ਦੋ ਰਾਤਾਂ ਬਹੁਤ ਔਖੀ ਟਿਕੀ ਉਹ, ਕਿਉਂਕਿ ਮਾਂ ਦੀ ਮਾਂ ਦੀ ਜਿਹੜੀ
ਹਿੱਲੀ ਹੋ ਗਈ, ਹਿੱਲੀ ਹੋ
ਨਾ ਰੋਂਦੀ ਵੀ ਤੀ ਵੀ ਮਾਂ ਨਹੀਂ ਦਿਖਦੀ।
ਹਾਂ, ਮਾਂ ਦੀ ਖੁਸ਼ਬੂ ਨਹੀਂ ਆਉਂਦੀ ਨਿਆਣੇ ਨੂੰ।
ਨਾਲੇ ਉਹ ਕਮਰੇ 'ਚ ਪੈਂਦੀ ਆ।
ਹਾਂ।
ਉਹ ਕਮਰੇ 'ਚ ਖੁਸ਼ ਹੈ ਪੈ ਕੇ, ਹੁਣ ਉਹ ਨਹੀਂ ਦਿਖਦਾ ਇਹਨੂੰ ਕਮਰਾ।
ਆਪਣੇ ਆਪਣੇ ਕਮਰੇ ਦੀ, ਆਪਣੀ ਜਗ੍ਹਾ ਦੀ ਚੀਜ਼ ਦੀ ਪਛਾਣ ਹੋ ਜਾਂਦੀ ਹੈ।
ਹੋਰ?
ਤੇ ਤਾਂ ਕਰਕੇ ਨਿਆਣਾ ਭਾਈ ਸਾਂਭਣਾ ਛੋਟਾ ਜਿਹਾ ਬੜਾ ਔਖਾ ਮਾਂ ਤੇ ਬਗੈਰ। ਚਲੋ ਕਿਰਪਾ ਹੋ ਜਣੀ ਮਾਤਾ ਦੀ, ਹੁਣ ਮੋੜਾ ਪੈਣ ਲੱਗ ਗਿਆ। ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਜੈਸਮੀਨ ਦਿਖੂਗੀ ਬਲੌਗਾਂ ਦੇ ਵਿੱਚ। ਫਿਲਹਾਲ ਸਾਨੂੰ ਹੁਣ ਤਿਆਰੀਆਂ ਵੀ ਅਸੀਂ ਬਹੁਤ ਕਰੀ ਬੈਠੇ ਤੇ ਸਾਰਿਆਂ ਨੂੰ ਸੱਦੇ ਦੇਣੇ ਆ ਲੋਹੜੀ ਦੇ, ਹਨਾ। ਤੇ ਉਹ ਵੀ ਸਾਰ ਜੈਸਮੀਨ ਵੀ ਬਹੁਤ ਇਸ ਚੀਜ਼ ਨੂੰ ਮਿਸ ਕਰਦੀ ਆ, ਕਹਿੰਦੀ ਵੀ ਮੈਂ ਕਿੱਥੇ ਤਾਂ ਮੈਂ ਖੁਸ਼ ਹੋ ਕੇ ਭੱਜ ਭੱਜ ਕੇ ਜਾਣਾ ਤਾਂ ਭੈਣਾਂ ਕੋਲ ਨੂੰ, ਹਨਾ।
ਸਾਡਾ ਸਾਰਾ ਕੰਮ ਹਜੇ ਰੁਲਿਆ ਹੀ ਪਿਆ ਹੈ।
ਨੱਠ ਭੱਜ ਕੇ ਕਰਨਾ ਇਹ ਤਾਂ ਕੰਮ ਹਜੇ।
ਹਾਂ।
ਚੱਲ ਕੋਈ ਨਾ।
ਚਲੋ ਕੋਈ ਗੱਲ ਨਹੀਂ।
ਕੋਈ ਗੱਲ
ਹਜੇ ਸਾਡੇ ਸੂਟ ਰਹਿੰਦੇ ਲੈਣ ਵਾਲੇ, ਹੋਰ ਸਮਾਨ ਰਹਿੰਦਾ।
ਕੋਈ ਗੱਲ ਨਹੀਂ।
ਸਾਰਾ ਕੁਝ ਰਹਿੰਦਾ ਭਾਈ ਸਾਡਾ ਕੰਮ ਖੜਾ ਹੀ ਹੈ।
ਸਾਰਾ ਕੁਝ ਹੋ ਜਾਣਾ, ਮਾਲਕ ਦੀ ਕਿਰਪਾ ਨਾਲ ਹੋ ਜਾਣਾ ਸਾਰਾ ਕੁਝ, ਹਨਾ। ਜੇ ਚਲੋ ਪ੍ਰੋਗਰਾਮ ਜੇ ਕਰਨ ਦਾ ਮੌਕਾ ਮਾਲਕ ਦੀ ਕਿਰਪਾ ਨਾਲ ਹੀ ਮਿਲਿਆ।
ਹਾਂ, ਉਹ ਤਾਂ ਹੈ।
ਹੁਣ ਪ੍ਰੋਗਰਾਮ ਭੁਗਤਾਉਣਾ ਵੀ ਮਾਲਕ ਨੇ ਉਹ ਆ, ਕਿਰਪਾ ਉਹਨੇ ਉਹ ਕਰਨੀ ਹੈ।
ਉਹਨੇ ਕਿਰਪਾ ਕਰਨੀ।
ਹਾਂ, ਹੋ ਜਾਣਾ ਸਾਰਾ ਕੁਝ ਠੀਕ ਆ। ਠੀਕ ਆ ਜੀ, ਫਿਰ ਹੁਣ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਆਹੀ ਤੁਹਾਨੂੰ ਦੱਸਣਾ ਸੀਗਾ ਵੀ ਕਿਆ ਕਾਰਨ ਆ ਜੈਸਮੀਨ ਕਾਹਤੇ ਨਹੀਂ ਆਉਂਦੀ ਬਲੌਗਾਂ 'ਚ, ਕਿਆ ਹੋਇਆ ਜੈਸਮੀਨ ਨੂੰ। ਹੁਣ ਠੀਕ ਹੈ, ਪਰ 3-4 ਦਿਨ ਬਹੁਤ ਜ਼ਿਆਦਾ ਤਕਲੀਫ ਝੱਲੀ ਹੈ, ਹਨਾ। ਤੇ ਚਲੋ ਫਿਰ ਠੀਕ ਆ ਜੀ, ਮਿਲਦੇ ਆ ਹੁਣ ਤੁਹਾਨੂੰ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।